ਆਪਾਂ ਸ਼ਾਪ ਤੋਂ ਜਾ ਆਏ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਪਸ ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਮੈਂ ਕੱਪੜਿਆਂ ਦੇ ਤਹਿਆਂ ਲਾਉਣੀਆਂ ਸੀ, ਵਿੱਚ ਵਿੱਚ ਨਾਲ ਨਾਲ ਤੁਹਾਡੇ ਸਵਾਲਾਂ ਦੇ ਜਵਾਬ ਵੀ ਦੇਣੇ ਆ, ਦੋਨੇ ਕੰਮ ਕਰਦੇ ਆ। ਫਿਰ ਮੈਂ ਤੁਹਾਨੂੰ ਇੱਕ ਮਿੰਟ। ਲਓ ਜੀ, ਆਪਾਂ ਨਾਲ ਨਾਲ ਇਹ ਕੰਮ ਵੀ ਮੇਰੇ ਨਾਲ ਨਾਲ ਹੀ ਚੱਲਦਾ ਰਹਿੰਦਾ ਹੈ। ਤੇ ਹੁਣ ਕੱਪੜੇ ਧੋਤੇ ਜਿਹੜੇ ਉਹਨਾਂ 'ਚੋਂ ਥੋੜ੍ਹੇ ਜਿਹੇ ਪ੍ਰੈਸ ਪ੍ਰੂਸ ਵਾਲੇ ਕੱਢ ਦਈਏ ਤੇ ਬਾਕੀ ਤਹਿਆਂ ਲਾ ਦਈਏ। ਫਿਰ ਮੈਂ ਤੁਹਾਨੂੰ ਅੱਜ ਦਿਖਾਉਂਗੀ ਵੀ ਆਪਾਂ ਜਦੋਂ ਟੂਰ ਤੇ ਗਏ ਸੀ ਉੱਥੇ ਕੀ ਕੀ ਸ਼ੌਪਿੰਗ ਕੀਤੀ ਹੈ, ਉਹ ਵੀ ਦਿਖਾਉਣੀ ਤੁਹਾਨੂੰ ਕੀ ਕੀ ਲਿਆਂਦਾ ਹੈ। ਬਸ ਮੇਰਾ ਇਦਾਂ ਹੀ ਚੱਲਦਾ ਰਹਿੰਦਾ ਕੰਮ। ਤੇ ਹੁਣ ਮੈਂ ਤੁਹਾਨੂੰ ਪਹਿਲਾਂ ਮੈਂ ਫਟਾਫਟ ਕੱਪੜੇ ਦੀਆਂ ਤਹਿਆਂ ਲਾ ਦਾਂ ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਹੈ ਸ਼ੌਪਿੰਗ, ਠੀਕ ਹੈ। ਲਓ ਜੀ, ਆਪਾਂ ਫਟਾਫਟ ਸਮੇਟ ਦਿੰਦੇ ਹਾਂ। ਫਿਰ ਮੈਸੇਜ ਆ ਗਿਆ ਕਿਸੇ ਭੈਣ ਦਾ, ਉਹਦਾ ਜਵਾਬ ਦੇ ਦਿਆਂ ਮੈਂ।
ਮੈਮ, ਪਿਓਰ ਲੀਲਨ ਦੇ ਵਿੱਚ ਵਾਈਟ ਚ ਮਿਲ ਜੂਗਾ ਕੁੜਤਾ ਪਜਾਮਾ? ਪਿਓਰ ਲੀਲਨ ਚਾਹੀਦੀ ਮੈਨੂੰ।
ਲਓ ਜੀ, ਫਟਾਫਟ ਦੋ ਮਿੰਟ ਹੀ ਲਾਉਣੇ ਮੈਂ, ਕਿਉਂਕਿ ਪ੍ਰੈਸ ਵਾਲੀ ਜ਼ਿਆਦਾ ਹੁੰਦੀ ਹੈ, ਦੂਜੇ ਤਾਂ ਕੱਪੜੇ ਘੱਟ ਹੁੰਦੇ ਆ। ਆਹ ਤਾਂ ਪੱਗਾਂ ਹੀ ਹੈ, ਤਾਂ ਇੱਦਾਂ ਹੀ ਤਹਿ ਲੱਗੀਆਂ ਹੋਈਆਂ ਹੀ ਹੁੰਦੀਆਂ ਇਹਨਾਂ ਦੀਆਂ। ਤਾਂ ਅਸੀਂ ਨਾ ਜਦੋਂ ਪੱਗਾਂ ਨੂੰ ਧੋਣੇ ਬਸ ਐਵੇਂ ਤਹਿਆਂ ਲਾ ਕੇ ਸੁੱਕਣੀਆਂ ਪਾਉਂਦੀਆਂ, ਬਸ ਫਿਰ ਫਟਾਫਟ ਕੋਈ ਵੀ ਚੱਕ ਕੇ ਅੰਦਰ ਸੰਭਾਲ ਦਿੰਦਾ ਹੈ। ਜਦੋਂ ਕੋਈ ਮੀਂਹ ਕਣੀ ਆ ਜਾਏ ਤਾਂ ਵੀ ਸੌਖਾ ਹੁੰਦਾ ਹੈ। ਲਓ ਜੀ, ਖਤਮ ਤੇ ਫਟਾਫਟ ਸਾਂਭ ਦਿਆਂ। ਮੈਂ ਇਹ ਵੀ ਤਹਿਆਂ ਲਾ ਦਿਆਂ, ਨਾਲ ਨਾਲ ਫਿਰ ਮੈਸੇਜ ਦਾ ਜਵਾਬ ਦੇ ਦਿਆਂ। ਇਸ ਤਰ੍ਹਾਂ ਪਾਉਣੀ ਹੈ। ਵੈਸੇ ਤਾਂ ਸਾਡੇ ਹੁਣ ਹਾਲ ਤਾਂ ਕੋਈ ਹੈ ਨਹੀਂ ਗਾ, ਧੁੱਪੇ ਨਾ ਧੋਤੇ ਸਾਰੇ ਮਿੱਟੀ ਘੱਟਾ ਜਿਹਾ ਹੋਣ ਕਰਕੇ ਨਾ ਥੋੜ੍ਹਾ ਜਿਹਾ ਤੇ ਬਸ ਚੱਲੀ ਜਾਂਦਾ ਐਂ ਹੀ ਘਲ ਮਲ। ਤੇ ਪਰ ਐਂ ਵੀ ਨਾਲ ਦੀ ਨਾਲ ਧੋਣੀ ਤਾਂ ਪੈਂਦੀ ਹੀ ਹੈ। ਹੁਣ ਤਾਂ ਮੇਰੀ ਹੈਲਪਰ ਆ ਗਈ, ਹੁਣ ਇੰਨਾ ਔਖਾ ਨਹੀਂ ਗਾ, ਹੁਣ ਕਾਫੀ ਥੋੜ੍ਹਾ ਸੌਖਾ ਹੋ ਗਿਆ, ਕਾਫੀ ਕੰਮ ਸਾਂਭ ਲੈਂਦੀ ਹੈ। ਪਹਿਲਾਂ ਜ਼ਿਆਦਾ ਔਖਾ ਸੀਗਾ, ਉਹ ਗਈ ਹੋਈ ਸੀ ਛੁੱਟੀਆਂ ਬੱਚਿਆਂ ਨੂੰ, ਉਹਦਿਆਂ ਨੂੰ ਵੀ, ਬੱਚਿਆਂ ਨੂੰ ਛੁੱਟੀਆਂ ਹੋਣ ਕਰਕੇ ਹੈਲਪਰ ਗਈ ਹੋਈ ਸੀ, ਜਿਹਦੇ ਕਰਕੇ ਮੈਨੂੰ ਔਖਾ ਹੋਇਆ ਹੋਇਆ ਸੀਗਾ। ਠੀਕ ਹੈ, ਇੱਧਰ ਆਹ ਵੇਖੀ ਹੈਗੀ। ਚਲੋ ਫਿਰ ਸਾਂਭਦੀ ਹਾਂ ਬਾਕੀ ਦੇ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਸ਼ੌਪਿੰਗ, ਦਿਖਾਉਣੀ ਹੈ ਤੁਹਾਨੂੰ ਮੈਂ ਕੀ ਕਰਕੇ ਲਿਆਂਦੀ ਹੈ। ਇਹ ਪ੍ਰੈਸ ਵਾਲੀ ਫਿਰ ਚੱਕ ਕੇ ਰੱਖਦੀ ਹਾਂ ਮੈਂ, ਕੁਛ ਹੋਰ ਨਾ ਪਾਉਂਦੀ। ਤੁਸੀਂ ਹੁਣ ਦੇਖ ਲਓ ਮੈਨੂੰ ਵੀ ਨਾਲ ਨਾਲ ਹੀ ਮੇਰਾ ਇਹ ਕੰਮ ਚੱਲੀ ਜਾਂਦਾ ਹੈ, ਮੇਰਾ ਕੰਮ ਸਹੀ ਚੱਲੀ ਜਾਂਦਾ। ਮੈਂ ਘਰ ਦਾ ਕੰਮ ਤਾਂ ਘੱਟ ਹੀ ਕਰ ਪਾਉਂਦੀ ਹਾਂ। ਬਸ ਇੱਕ ਮਿੰਟ, ਮੈਂ ਇਹਨਾਂ ਨੂੰ ਪੇਮੈਂਟ ਦਾ ਭੇਜਦਾ ਕਿਊ ਆਰ ਕੋਡ, ਫਿਰ ਆਪਾਂ ਕੰਟੀਨਿਊ ਕਰਦੇ ਹਾਂ ਅੱਗੇ। ਲਓ ਜੀ, ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਅਸੀਂ ਉੱਥੇ ਕੀ ਕੀ ਸ਼ੌਪਿੰਗ ਕੀਤੀ ਸੀਗੀ। ਵੈਸੇ ਤਾਂ ਮੈਂ ਜ਼ਿਆਦਾ ਸ਼ੌਪਿੰਗ ਤਾਂ ਨਹੀਂ ਕੀਤੀ ਉੱਥੇ ਅਸੀਂ, ਕਿਉਂਕਿ ਉਸ ਥਾਵਾਂ ਦੇ ਉੱਤੇ, ਉਹਨਾਂ ਥਾਵਾਂ ਦੇ ਉੱਤੇ ਜਿੱਥੇ ਆਪਾਂ ਜਾਂਦੇ ਹਾਂ, ਕਾਫੀ ਮਹਿੰਗਾ ਵੀ ਹੁੰਦਾ, ਰੇਟ ਰੂਟ ਜ਼ਿਆਦਾ ਹੁੰਦੇ ਨੇ। ਬਟ ਜਿੰਨੀ ਕੁ ਮੈਂ ਕੀਤੀ ਸੀਗੀ ਉਨੀ ਕੁ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਕੀ ਕੀ ਖਰੀਦਿਆ। ਥੋੜ੍ਹੇ ਥੋੜ੍ਹੇ ਟੋਕਨ ਜਿਹੇ ਖਰੀਦੇ ਨੇ। ਕੁਝ ਚੀਜ਼ਾਂ ਤਾਂ ਤੁਸੀਂ ਮੈਨੂੰ ਖਰੀਦਦੇ ਉੱਥੇ ਦੇਖ ਹੀ ਲਿਆ ਸੀ, ਮੈਂ ਉੱਥੇ ਵੀ ਵਲੌਗ ਬਣਾਤਾ ਸੀਗਾ, ਪਰ ਫਿਰ ਵੀ ਮੈਂ ਤੁਹਾਨੂੰ ਦਿਖਾਉਣੀ ਹੈ ਹੁਣ ਕਿ ਮੈਂ ਕੀ ਖਰੀਦਿਆ। ਇੱਕ ਤਾਂ ਇਹ ਲੱਕੜ ਦਾ ਮੈਂ ਜੱਗ ਖਰੀਦਿਆ ਸੀਗਾ, ਤੁਹਾਨੂੰ ਯਾਦ ਹੋਣਾ ਉੱਥੇ ਤੁਸੀਂ ਪਹਿਲੇ ਮੇਰੇ ਵਲੌਗ 'ਚ ਦੇਖਿਆ ਡਲਹੌਜ਼ੀ ਵਾਲੇ 'ਚ, ਡਲਹੌਜ਼ੀ ਤੋਂ ਹੀ ਖਰੀਦਿਆ ਸੀ ਇਹ। ਤੇ ਇਹਦੀ ਖਾਸੀਅਤ ਇਹ ਆ ਵੀ ਇਹ ਇੱਕ ਇੱਕ ਲੱਕੜ ਦੇ ਪੀਸ 'ਚੋਂ ਹੀ ਬਣਿਆ ਹੋਇਆ ਹੈ। ਮਤਲਬ ਬੰਦੇ ਦੀ ਵਧੀਆ ਕਲਾਕਾਰੀ ਹੈ, ਉਹਨੇ ਇੱਕ ਪੀਸ ਲੱਕੜ ਦਾ ਹਨਾ ਆਰੇ ਉਰੇ ਤੋਂ ਲਿਆ ਹੋਣਾ ਤੇ ਉਹਨੂੰ ਸਫਾਈ ਨਾਲ ਕਟਿੰਗ ਕੀਤੀ ਅੰਦਰੋਂ ਵੀ ਤੇ ਬਾਹਰੋਂ ਸ਼ੇਪ ਦੇਤੀ ਤੇ ਆ ਡਿਜ਼ਾਈਨਿੰਗ ਕਰਤੀ। ਠੀਕ ਹੈ, ਇਹ ਇੱਕ ਸਿੰਗਲ ਪੀਸ ਹੈ। ਇਹਦਾ ਜਿਹੜਾ ਕੁੰਡਾ ਹੈ ਉਹ ਤਾਂ ਜੁੜਿਆ ਹੋਇਆ ਅਲੱਗ ਤੋਂ, ਠੀਕ ਹੈ, ਉਹ ਵੀ ਪਰ ਕੁਛ ਇਸ ਤਰ੍ਹਾਂ ਦਾ ਮਟੀਰੀਅਲ ਆ ਵੀ ਉਹਦਾ ਲੱਕੜ ਰੰਗਾ ਜਿਹਾ ਰੰਗ ਹੈ, ਪਤਾ ਨਹੀਂ ਲੱਗਦਾ। ਬਟ ਇਹ ਜਿਹੜਾ ਜੱਗ ਹੈਗਾ ਬਹੁਤ ਸੋਹਣਾ ਬਣਿਆ ਹੋਇਆ ਉਹ ਤੇ ਉਹ ਉਹਨਾਂ ਨੇ ਕਿਹਾ ਸੀਗਾ ਵੀ ਜਿਵੇਂ ਮਰਜ਼ੀ ਤੁਸੀਂ ਇਹ 'ਚ ਪਾਣੀ ਪੂਣੀ ਕੁਛ ਵੀ ਮਤਲਬ ਪਾ ਸਕਦੇ ਹੋ, ਐਸਾ ਨਹੀਂ ਹੈਗਾ ਕਿ ਖਰਾਬ ਹੋਊਗਾ, ਕਿਉਂਕਿ ਇਹ ਨਾ ਬੜਾ ਸੋਹਣਾ ਇਹਨੂੰ ਉਹ ਉੱਪਰੋਂ ਲੈਮੀਨੇਸ਼ਨ ਜਿਹੀ ਕੀਤੀ ਵੀ ਹੈ ਕਿਸੇ ਮਟੀਰੀਅਲ ਦੇ ਨਾਲ। ਤੇ ਪਰ ਆਪਾਂ ਤਾਂ ਡੈਕੋਰੇਸ਼ਨ ਪੁਆਇੰਟ ਆਫ View ਨਾਲ ਹੀ ਲੈ ਆਏ ਸੀਗੇ। ਤੁਹਾਨੂੰ ਪਤਾ ਨਵੀਂ ਰਸੋਈ ਬਣ ਰਹੀ ਹੈ ਤੇ ਨਵੀਂ ਰਸੋਈ 'ਚ ਆਪਾਂ ਡੈਕੋਰੇਸ਼ਨ ਕਰਿਆ ਕਰਾਂਗੇ। ਠੀਕ ਹੈ, ਤੇ ਉਹਦੇ ਵਾਸਤੇ ਲਈ ਸੀ ਮੈਂ। ਤੇ ਇੱਕ ਇਹ ਲੱਕੜ ਦੀ ਟਰੇ ਲਈ ਸੀਗੀ, ਇਹਦੀ ਰਿਕੁਆਇਰਮੈਂਟ ਸੀ, ਮੈਨੂੰ ਬਹੁਤ ਪਸੰਦ ਹੈ। ਪਹਿਲਾਂ ਸਾਡੇ ਮੇਰੇ ਕੋਲ ਹੁੰਦੀ ਸੀ ਇਹ, ਤੇ ਫਿਰ ਇਹ ਨਾ ਖਰਾਬ ਵੀ ਹੋ ਗਈ ਸੀ, ਉਹ ਟੁੱਟ ਟੁੱਟ ਗਈ ਸੀਗੀ, ਬਟ ਇਹ ਫਿਰ ਮੈਨੂੰ ਸੀਗਾ ਵੀ ਚਾਹੀਦੀ ਹੈ ਇਹ। ਪਰ ਮੈਨੂੰ ਐਂ ਲੱਗਦਾ ਇਹ ਵੀ ਸਿੰਗਲ ਪੀਸ ਹੈ, ਕਿਉਂਕਿ ਇੱਥੇ ਜੋੜ ਨਹੀਂ ਹੈ। ਜਿਹੜੀ ਪਹਿਲੇ ਪਹਿਲਾਂ ਮੇਰੇ ਕੋਲ ਸੀ ਉਹ 'ਚ ਜੋੜ ਸੀ, ਇਹਦੇ 'ਚ ਜੋੜ ਨਹੀਂ ਹੈਗਾ। ਤੇ ਇਹਦੇ 'ਚ ਹਲਕੀ ਹਲਕੀਆਂ ਮੋਰੀਆਂ ਜਿਹੀਆਂ ਵਿੱਚ ਤੇ ਪਿੱਤਲ ਦਾ ਡਿਜ਼ਾਈਨ ਜਿਹਾ ਬਣਿਆ, ਸੋਹਣੀ ਚੀਜ਼ ਹੈ। ਇੱਕ ਇਹ ਖਰੀਦੀ ਸੀ ਮੈਂ, ਤੇ ਦੋ ਤਾਂ ਇਹ ਖਰੀਦੇ ਸੀ। ਇੱਕ ਇੱਕ ਜੱਗ ਜਿਹਾ ਹੋਰ ਵੀ ਖਰੀਦਿਆ ਸੀਗਾ ਛੋਟਾ ਜਿਹਾ, ਉਹ ਹੈਦਰਾਬਾਦ ਲੈ ਗਈ ਭੈਣ ਜੀ, ਛੋਟੀ ਰਾਣੀ, ਉਹ ਉੱਥੋਂ ਵਾਸਤੇ ਲਿਆ ਸੀ, ਦੋ ਲਏ ਸੀਗੇ। ਤੇ ਇੱਕ ਮੈਂ ਤੁਹਾਨੂੰ ਹੋਰ ਸ਼ੌਪਿੰਗ ਦਿਖਾਉਣੀ ਹੈ। ਇੱਕ ਮੈਂ ਇਹ ਕੜਾ ਲਿਆ ਸੀਗਾ। ਮੈਂ ਬਸ ਇਹੋ ਜਿਹੇ ਅਲਤੂ ਫਾਲਤੂ ਜਿਹੀਆਂ ਚੀਜ਼ਾਂ ਬਹੁਤ ਖਰੀਦੀਆਂ। ਆਹ ਸੀਗਾ, ਆਹ ਸੀਗਾ, ਸ਼ੀਸ਼ੇ ਜਿਹੇ ਲੱਗੇ ਹੋਏ ਆ, ਬਹੁਤ ਸੋਹਣਾ, ਆਵਾਜ਼ ਨਹੀਂ ਕਰਦੇ ਇਹ ਮਣਕਣੇ ਜੇ, ਮਾੜਾ ਮੋਟਾ ਹੀ ਹੈ, ਚਾਂਦੀ ਵਾਂਗੂ ਆਵਾਜ਼ ਨਹੀਂ ਕਰਦੇ ਗੇ, ਬਟ ਉਹਦਾ ਮੈਨੂੰ ਵਧੀਆ ਲੱਗਿਆ ਸੀਗਾ। ਟਰੈਂਡੀ ਜਿਹੀ ਚੀਜ਼, ਬਾਂਹ ਜਿਹੀ ਭਰ ਜਾਂਦੀ ਹੈ। ਮੈਨੂੰ ਬਾਂਹ 'ਚ ਪਾਉਣ ਵਾਲੀਆਂ ਚੀਜ਼ਾਂ ਦਾ ਥੋੜ੍ਹਾ ਸ਼ੌਕ ਹੈਗਾ। ਠੀਕ ਹੈ, ਇੱਕ ਰਿੰਗਸ ਪਾਉਣ ਦਾ ਤੇ ਇੱਕ ਬਾਂਹ 'ਚ ਪਾਉਣ ਦਾ। ਤੇ ਇੱਕ ਮੈਂ ਇਹ ਖਰੀਦਿਆ ਸੀ ਆਪਦੇ ਵਾਸਤੇ, ਤੇ ਅੱਜ ਮਸਾਂ ਲੱਭਿਆ, ਰੱਖ ਕੇ ਹੀ ਭੁੱਲ ਗਈ ਸੀ ਮੈਂ ਤਾਂ ਵੀ ਕਿੱਥੇ ਹੈ। ਤੇ ਹੋਰ ਮੈਂ ਤੁਹਾਨੂੰ ਦਿਖਾਉਣੀ ਹੈ ਕੀ ਕੀ ਖਰੀਦਿਆ ਮੈਂ ਉੱਥੋਂ, ਔਰ ਗਿਫਟ ਆਈਟਮਾਂ ਵੀ ਖਰੀਦੀਆਂ ਸੀਗੀਆਂ, ਉਹ ਵੀ ਦਿਖਾਉਣੀ ਹੈ। ਲਓ ਜੀ, ਖੋਲਦੇ ਹਾਂ ਆਪਾਂ ਪਟਾਰੀ ਨਿੱਕੀ ਜਿਹੀ। ਤਾਂ ਅਸੀਂ ਇੱਕ ਤਾਂ ਮੈਂ ਇੱਕ ਕਾਂਟੇ ਖਰੀਦੇ ਸੀ, ਆਹ ਵਾਲੇ ਟੌਪਸ ਵਾਈਟ ਕਲਰ ਦੇ, ਇਹ ਮੇਰੇ ਬੇਟੇ ਨੇ ਪਸੰਦ ਕੀਤੇ ਸੀ ਮੇਰੇ ਵਾਸਤੇ। ਇੱਕ ਤਾਂ ਇਹ ਲਏ ਸੀ ਮੈਂ, ਠੀਕ ਹੈ। ਨਹੀਂ, ਆਹ ਸੀਗੇ ਉਹ ਜਿਹੜੇ ਮੈਂ ਆਪਣੇ ਲਈ ਲਏ ਸੀ, ਸ਼ਾਇਦ ਉਹ ਆਹ ਸੀਗੇ, ਉਹ ਸੀ, ਉਹ ਹੀ ਸੀਗੇ। ਤੇ ਇੱਕ ਆਪਾਂ ਜਿਹੜੇ ਸ਼ੌਪ 'ਤੇ ਹੁੰਦੇ ਭੈਣ ਜੀ, ਹਰਵਿੰਦਰ ਭੈਣ ਜੀ, ਉਹਨਾਂ ਲਈ ਗਿਫਟ ਖਰੀਦੇ ਸੀ, ਠੀਕ ਹੈ। ਤੇ ਇੱਕ ਉਹਨਾਂ ਵਾਸਤੇ ਇਹ ਖਰੀਦਿਆ ਸੀਗਾ। ਉਹ ਮੇਰੇ ਤਾਂ ਸਭ ਕੁਝ ਮਿਕਸ ਜਿਹੇ ਹੋ ਗਿਆ ਲੱਗਦਾ ਹੈ। ਠੀਕ ਹੈ, ਇੱਕ ਮੈਂ ਇਹ ਖਰੀਦੇ ਸੀਗੇ, ਇਹ ਵੀ ਵਾਈਟ 'ਚ ਹੀ ਹੈ, ਠੀਕ ਹੈ, ਸੋਹਣੀ ਲੱਗੇ ਸੀ ਮੈਨੂੰ, ਟਰੈਂਡੀ ਜਿਹੇ। ਤੇ ਇੱਕ ਇਹ ਲਏ ਸੀਗੇ, ਮੈਨੂੰ ਵਾਈਟ ਵਾਈਟ ਜਿਹੀਆਂ ਚੀਜ਼ਾਂ ਹੀ ਜ਼ਿਆਦਾ ਖਰੀਦੀਆਂ ਮੈਂ। ਇੱਕ ਇਹ ਖਰੀਦੇ ਸੀਗੇ, ਇਹ ਹਰਵਿੰਦਰ ਭੈਣ ਜੀ ਲਈ ਖਰੀਦੇ ਸੀ, ਜਿਹੜੇ ਸ਼ੌਪ 'ਤੇ ਹੁੰਦੇ ਆਪਣੇ ਨਾਲ, ਠੀਕ ਹੈ। ਤੇ ਇੱਕ ਛੋਟੇ ਛੋਟੇ ਇਹ ਲਏ ਸੀਗੇ, ਇਹ ਵੀ ਉੱਥੇ ਆਪਣੇ ਜਿਹੜੀਆਂ ਕੁੜੀਆਂ ਨਾ ਸ਼ੌਪ 'ਤੇ ਆਪਣੀ ਹੈਲਪ ਕਰਦੀਆਂ, ਉਹਨਾਂ ਵਾਸਤੇ ਸੀਗੇ ਨਿੱਕੇ ਨਿੱਕੇ। ਇੱਕ ਤਾਂ ਇਹ ਨਿੱਕੇ ਨਿੱਕੇ, ਇਹ ਤਾਂ ਟੋਪਸ ਹੈ, ਤੇ ਇਹ ਇੱਕ ਛੋਟੇ ਛੋਟੇ ਕਾਂਟੇ ਜਿਹੇ ਝੂਲੀ ਜਿਹੀ ਵਾਲੇ ਟਾਈਪ, ਇਹ ਵੀ ਉਹਨਾਂ ਵਾਸਤੇ ਲਏ ਕੁੜੀਆਂ ਵਾਸਤੇ। ਆਪਣੀ ਕੁੜੀਆਂ ਜਿਹੜੀਆਂ ਉੱਥੇ ਆਪਣੀ ਹੈਲਪ ਕਰਦੀਆਂ, ਸ਼ੌਪ 'ਤੇ ਕੰਮ ਕਰਦੀਆਂ ਆਪਣੇ ਨਾਲ, ਠੀਕ ਹੈ, ਉਹਨਾਂ ਵਾਸਤੇ। ਇੱਕ ਮੈਂ ਤੁਹਾਨੂੰ ਕੱਢ ਕੇ ਦਿਖਾਉਣੀ ਆ, ਸੇਮ ਜਿਹੀ ਹੈ ਆਲਮੋਸਟ ਦੋਵਾਂ ਦੇ। ਅਸੀਂ ਨਿੱਕੇ ਨਿੱਕੇ ਕਾਂਟੇ ਇਹ ਇਹ ਵੀ ਉਹਨਾਂ ਲਈ ਖਰੀਦੇ ਸੀਗੇ, ਕੁੜੀਆਂ ਵਾਸਤੇ, ਦੋਵਾਂ ਵਾਸਤੇ। ਦੋ ਤਰ੍ਹਾਂ ਦੇ ਹੈ ਇਹ, ਦੋ ਡਿਜ਼ਾਈਨ ਦੇ ਵਿੱਚ ਹੈ ਸ਼ਾਇਦ। ਨਹੀਂ, ਸੇਮ ਡਿਜ਼ਾਈਨ ਜਿਹਾ ਹੀ ਹੈ, ਕੋਈ ਰੰਗ ਦਾ ਹੀ ਫਰਕ ਹੋਊ। ਹਾਂ, ਉਹਨਾਂ ਦੇ ਹੈ। ਮੈਂ ਹੀ ਉਲਝੀ ਵੀ, ਮੈਂ ਇਹਨਾਂ ਨੂੰ ਚਾਰ ਸਮਝ ਰਹੀ ਹਾਂ, ਦੋ ਜੋੜੇ ਹੈ, ਇੱਕ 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 ਦਾ ਇੱਕ ਇੱਕ ਦਾ ਇੱਕ ਹੈ। ਮੈਂ ਇਹਨਾਂ ਨੂੰ ਚਾਰ ਸਮਝ ਰਹੀ, ਮੈਂ ਸੋਚ ਰਹੀ ਹਾਂ ਵੀ ਚਾਰ ਕਿਹਦੇ ਲਈ ਲਏ ਆ। ਠੀਕ ਹੈ, ਇੱਕ ਇਹ ਖਰੀਦੇ ਸੀਗੇ, ਭੈਣ ਜੀ ਲਈ ਸੀਗੇ, ਕੁਛ ਆਪਦੇ ਲਈ ਸੀਗਾ। ਫਿਰ ਮੈਂ ਇੱਕ ਆਪਦੇ ਲਈ ਇੱਕ ਹੋਰ ਬਹੁਤ ਸੋਹਣੀ ਚੀਜ਼ ਖਰੀਦੀ ਸੀ, ਉਹ ਵੀ ਦਿਖਾਉਣੀ ਹੈ ਤੁਹਾਨੂੰ ਮੈਂ, ਉਹ ਵੀ ਦਿਖਾਉਣੀ ਹੈ ਤੁਹਾਨੂੰ, ਖੜ੍ਹ ਜਾਓ। ਇੱਕ ਮੈਂ ਆਹ ਹੋਰ ਚੀਜ਼ ਖਰੀਦੀ ਹੈ, ਵੀ ਦਿਖਾਉਣੀ ਹੈ ਤੁਹਾਨੂੰ। ਮੈਂ ਤਾਂ ਕਾਹਦੀ ਖਰੀਦੀ ਹੈ, ਇਹ ਵੀ ਮੇਰੇ ਪੁੱਤ ਨੇ ਖਰੀਦਤੀ, ਮੈਂ ਤਾਂ ਖਰੀਦ ਇੰਨੇ ਪੈਸੇ ਲਾਉਣ ਤੋਂ ਟਲਦੀ ਸੀ। ਬੱਚੇ ਤੁਹਾਨੂੰ ਪਤਾ ਹੈ ਨਾ, ਉਹ ਕਰ ਦਿੰਦੇ ਇਸ ਤਰ੍ਹਾਂ। ਬਹੁਤ ਸੋਹਣੀ ਚੀਜ਼ ਹੈ, ਪਰ ਇਹ ਚੀਜ਼ ਬਹੁਤ ਸੋਹਣੀ ਹੈ, ਮੈਨੂੰ ਪਸੰਦ ਸੀਗੀ। ਮੈਂ ਤਾਂ ਇਹ ਬ੍ਰੇਸਲੇਟ ਲਿਆ ਸੀ ਸਟੋਨ ਦਾ, ਓਰੀਜਨਲ ਸਟੋਨ ਦਾ ਸੀਗਾ ਇਹ, ਕਾਫੀ ਕੋਸਟਲੀ ਦਿੱਤਾ ਉਹਨਾਂ ਨੇ, ਬਟ ਫਿਰ ਮੈਂ ਬੇਟਾ ਨਾਲ ਸੀਗਾ ਤਾਂ ਫਿਰ ਕਹਿੰਦਾ ਵੀ ਨਹੀਂ ਮੰਮਾ ਲੈ ਲਓ, ਕੁਛ ਨਹੀਂ ਹੁੰਦਾ। ਫਿਰ ਬੱਚੇ ਦਾ ਤੁਹਾਨੂੰ ਪਤਾ ਦਲੇਰੀ ਦਿਖਾ ਦਿੰਦੇ ਨੇ। ਆਹ ਖਰੀਦਿਆ ਸੀ ਮੈਂ, ਇਹ ਓਰੀਜਨਲ ਸਟੋਨ ਦੇ ਵਿੱਚ ਹੈ, ਹਲਕਾ ਜਿਹਾ ਪੀਚ ਜਿਹਾ ਕਲਰ ਹੈ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਣਾ। ਤੇ ਇਹ ਸਿਲਵਰ ਦੇ ਵਿੱਚ ਬਣਿਆ ਹੋਇਆ, ਚਾਂਦੀ ਦੇ ਵਿੱਚ। ਤੇ ਮਤਲਬ ਇੱਕ ਇਹ ਸੀ ਇਹਦੇ ਨਾਲ, ਇਹਦੇ ਨਾਲ ਮੈਂ ਕਾਂਟੇ ਵੀ ਖਰੀਦੇ ਸੀਗੇ, ਬ੍ਰੇਸਲੇਟ ਦੇ ਇਹ ਮੈਚਿੰਗ ਖਰੀਦੇ ਸੀਗੇ ਦੋਵੇਂ। ਰਿੰਗ ਮੈਨੂੰ ਜ਼ਰੂਰਤ ਨਹੀਂ ਸੀਗੀ ਰਿੰਗ ਦੀ, ਕਿਉਂਕਿ ਮੈਂ ਗੋਲਡ ਦੀਆਂ ਰਿੰਗ ਸੀ ਪਹਿਲਾਂ ਮੇਰੇ ਕੋਲ ਕਾਫੀ ਨੇ, ਉਹ ਵੀ ਨਹੀਂ, ਇਸ ਕਰਕੇ ਮੈਂ ਇਹ ਉੱਥੋਂ ਚੀਜ਼ਾਂ ਖਰੀਦੀਆਂ ਸੀਗੀਆਂ। ਇੱਕ ਤਾਂ ਇਹ ਸ਼ੌਪਿੰਗ ਕੀਤੀ ਗਹਿਣੇ ਗੱਟਿਆਂ ਦੀ, ਇੱਕ ਮੈਂ ਉੱਥੇ ਹੋਰ ਬੜੀ ਕਿਊਟ ਜਿਹੀ ਚੀਜ਼ ਮਿਲਦੀ ਸੀਗੀ, ਉਹ ਵੀ ਲਈ ਹੈ। ਤੇ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਹੈ ਕੀ ਹੈ। ਜਿਹੜਾ ਆਪਾਂ ਨਾ ਫਰਿੱਜ 'ਤੇ ਚਿਪਕਾ ਦਿੰਦੇ ਹੁੰਦੇ ਹਾਂ, ਉਹ ਅੱਗੇ ਕੁਆਇਨ ਜਿਹੇ ਟਾਈਪ ਆਉਂਦੇ ਹੁੰਦੇ ਸੀਗੇ, ਤੇ ਹੁਣ ਨਾ ਇਸ ਤਰ੍ਹਾਂ ਦੇ ਆਉਣ ਲੱਗ ਗਏ। ਕੱਪ ਜਿਹਾ, ਹਾਫ ਕੱਪ ਜਿਹਾ ਬਣਿਆ ਹੋਇਆ ਹੈ, ਇੱਧਰੋਂ ਤੁਹਾਨੂੰ ਇਹਦੇ ਵਿੱਚ ਸਪੇਸ ਹੈ, ਐਵੇਂ ਅੱਧਾ ਕੱਪ ਜਿਹਾ, ਤੇ ਇੱਧਰਲੇ ਪਾਸੇ ਇਹਦੇ ਮੈਗਨੇਟ ਜਿਹੀ ਲੱਗੀ ਹੋਈ ਹੈ, ਐਵੇਂ ਚਿਪਕ ਜੂਗਾ ਉਹਦੇ ਨਾਲ, ਫਰਿੱਜ ਨਾਲ, ਤੇ ਫਿਰ ਇਹਦੇ ਵਿੱਚ ਆਪਾਂ ਕੋਈ ਫੁੱਲ ਫਲ ਲਾ ਸਕਦੇ ਹਾਂ। ਇਹਦੇ ਨਾਲ ਦੇ ਦੋ ਡਿਜ਼ਾਈਨ ਸੀ ਉਹਨਾਂ ਕੋਲੇ, ਇੱਕ ਤਾਂ ਇਹ ਵਾਲਾ ਡਿਜ਼ਾਈਨ ਖਰੀਦਿਆ ਮੈਂ, ਐਵੇਂ ਉੱਕਰਿਆ ਜਿਹਾ ਹੋਇਆ ਬਹੁਤ ਸੋਹਣੇ ਦੇ ਉੱਤੇ, ਠੀਕ ਹੈ। ਤੇ ਇੱਕ ਮੈਂ ਤੁਹਾਨੂੰ ਹੋਰ ਦਿਖਾਉਂਦੀ ਹਾਂ, ਇੱਕ ਡਿਜ਼ਾਈਨ ਇਹ ਸੀਗਾ, ਫਿਰ ਮੈਂ ਦੋ ਡਿਜ਼ਾਈਨ ਖਰੀਦੇ, ਸਹੇਲੀ ਨੂੰ ਗਿਫਟ ਕਰ ਦਾਂਗੇ ਆਪਾਂ, ਠੀਕ ਹੈ। ਤੇ ਇੱਕ ਪਹਿਲਾਂ ਲਿਫਾਫਿਆਂ ਦੇ ਮੂੰਹ ਨਹੀਂ ਪਤਾ ਲੱਗਦਾ ਕਿੱਧਰਲੇ ਪਾਸੇ ਹੈ। ਖੁੱਲ੍ਹ ਜਾ, ਖੁੱਲ੍ਹ ਹੀ ਨਹੀਂ ਰਿਹਾ, ਖੁੱਲ੍ਹਾ ਹੋਇਆ ਕੋਈ ਨਹੀਂ।
ਲਓ ਜੀ, ਇੱਕ ਐਵੇਂ ਦਾ ਸੀਗਾ, ਜਿਵੇਂ ਫਲਾਵਰ ਪੌਟ ਜਿਹਾ ਬਣਿਆ ਹੋਇਆ ਤੇ ਉੱਤੇ ਬੜੀ ਸੋਹਣੀ ਪੇਂਟਿੰਗ ਹੋਈ ਵੀ ਹੈ। ਇਹ ਨਾ ਚੀਨੀ ਦੇ ਹੈ, ਜਿਹੜੇ ਚੀਨੀ ਦੇ ਜਿਵੇਂ ਆਪਣੇ ਕੱਪ ਨਹੀਂ ਹੁੰਦੇ ਉਸ ਟਾਈਪ ਦੇ, ਇਹਦੇ ਇੱਦਾਂ ਮੈਗਨੇਟ ਲੱਗਿਆ ਹੋਇਆ ਇੱਧਰਲੇ ਪਾਸੇ। ਮੈਨੂੰ ਇਹ ਬੜੀ ਕਿਊਟ ਜਿਹੀ ਚੀਜ਼ ਲੱਗੀ। ਇਹਦੇ ਵੀ ਐਵੇਂ ਵਿੱਚ ਸਪੇਸ ਹੈਗੀ ਹੈ, ਤੁਸੀਂ ਵਿੱਚ ਲਾ ਸਕਦੇ ਹੋ ਆਪਣਾ ਕੋਈ ਫੁੱਲ ਫਲ, ਹੈ ਨਾ, ਸੋਹਣਾ ਲੱਗਦਾ। ਪਰ ਇਹ ਮੈਨੂੰ ਵਧੀਆ ਲੱਗੀ ਸੀ, ਕਿਊਟ ਜਿਹੀ ਚੀਜ਼ ਸੀਗੀ ਇਹ। ਫਿਰ ਮੈਂ ਗਿਫਟ ਕਰਨ ਵਾਸਤੇ ਵੀ ਚਲੋ ਹਨਾ ਆਪਾਂ ਗਏ ਇੰਨੀ ਦੂਰ, ਕਿਸੇ ਭੈਣ ਭਰਾ ਨੂੰ ਵੀ ਦਿੱਤਾ ਜਾਂਦਾ ਗਿਫਟ। ਇਹ ਮੈਂ ਕਈ ਸਾਰੇ ਖਰੀਦੇ ਸੀਗੇ, ਨੌ ਕਿ ਦਸ ਸੀਗੇ, ਤੇ ਮੈਂ ਬਹੁਤ ਸਾਰੇ ਲੈ ਲਏ ਸੀ, ਮੈਨੂੰ ਵਧੀਆ ਲੱਗੇ ਸੀਗੇ, ਅੱਡ ਜਿਹੀ ਚੀਜ਼ ਲੱਗੀ ਸੀ। ਆ ਪੂਰਾ ਲਿਫਾਫਾ ਭਰ ਕੇ ਖਰੀਦ ਲਿਆ ਸੀ। ਇਹ ਸ਼ੌਪਿੰਗ ਕਰੀ ਸੀ ਬਸ ਮੈਂ, ਹੋਰ ਉੱਥੇ ਕੱਪੜਾ ਕੁਪੜਾ ਕੋਈ ਨਹੀਂ ਖਰੀਦਿਆ, ਕੱਪੜੇ ਤਾਂ ਕੀ ਖਰੀਦਣੇ ਸੀ ਖੈਰ। ਤੇ ਬਸ ਆਹੀ ਸਮਾਨ ਖਰੀਦ ਕੇ ਕਾਂਟੇ ਕੂੰਟੇ ਜਿਹੇ ਤੇ ਅੱਲ ਪੱਲ ਜਿਹਾ ਖਰੀਦ ਕੇ ਲਿਆਈ ਮੈਂ। ਅੱਜ ਮੈਂ ਕਿਹਾ ਤੁਹਾਨੂੰ ਦਿਖਾ ਦਿਆਂ, ਮੇਰੇ ਯਾਦ ਆ ਗਿਆ ਵੀ ਪਏ ਆ, ਤੁਹਾਨੂੰ ਦਿਖਾਏ ਨਹੀਂ ਤੇ ਕੀ ਖਰੀਦਿਆ ਸੀ ਮੈਂ। ਠੀਕ ਹੈ, ਤੇ ਲਓ ਜੀ, ਹੁਣ ਇਹਨਾਂ ਨੂੰ ਆਪਾਂ ਸਾਂਭ ਦਿੰਦੇ ਹਾਂ। ਇਹ ਸੀ ਆਪਣੀ ਡਲਹੌ ਡਲਹੌਜ਼ੀ ਦੀ ਸ਼ੌਪਿੰਗ। ਤੇ ਪਰ ਵੈਸੇ ਡਲਹੌਜ਼ੀ ਸੀਗਾ ਬਹੁਤ ਵਧੀਆ, ਮੈਂ ਤੁਹਾਨੂੰ ਵਲੌਗ 'ਚ ਵੀ ਦਿਖਾਇਆ ਸੀ, ਬਹੁਤ ਸੋਹਣਾ ਡਲਹੌਜ਼ੀ ਤਾਂ ਬਹੁਤ ਪਿਆਰਾ ਹੈ। ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਿੰਦੀ ਹਾਂ, ਹੁਣ ਬੈਠੀ ਹਾਂ ਮੈਂ ਇੱਥੇ ਹੀ ਦਿਖਾ ਦਿੰਦੀ ਹਾਂ ਬੈਠੇ ਬੈਠੇ। ਤੁਸੀਂ ਮੇਰੀ ਬੈੱਡ ਸ਼ੀਟ ਦੇਖੋ, ਮੈਂ ਨਾ ਇਹ ਬੈੱਡ ਸ਼ੀਟ ਆਪੇ ਕੱਢੀ। ਆਹ ਦੇਖੋ, ਆਹ ਬੈੱਡ ਸ਼ੀਟ ਅਸੀਂ ਦੇਖੋ ਕਿੰਨੀ ਬਰੀਕ ਟਾਂਕੇ ਦੇ ਨਾਲ ਕੱਢੀ ਸੀਗੀ ਤੇ ਇੰਨਾ ਹੈਵੀ ਡਿਜ਼ਾਈਨ ਬਣਾਇਆ ਹੋਇਆ। ਦੇਖੋ ਪੂਰੀ ਬੈੱਡ ਸ਼ੀਟ ਭਰੀ ਹੋਈ ਹੈ ਇੱਧਰੋਂ ਵੀ। ਤੇ ਮੈਂ ਤੇ ਮੇਰੀ ਸਿਸਟਰ ਨੇ ਕੱਢੀ ਸੀ ਇਹ। ਜਦੋਂ ਅਸੀਂ ਵਿਹਲੀਆਂ ਹੋ ਜਾਂਦੀਆਂ ਸੀ ਪੇਪਰ ਦੇ ਕੇ, ਜਦੋਂ ਪੜ੍ਹਦੀਆਂ ਸੀ, ਤੇ ਫਿਰ ਮੰਮੀ ਕਹਿ ਦਿੰਦੇ ਸੀ ਕੁੜੀਆਂ ਨੇ ਵਿਹਲੀਆਂ ਨੇ ਕੀ ਕਰਨਾ, ਤੁਸੀਂ ਕੁਛ ਕੰਮ ਸ਼ੁਰੂ ਕਰੋ। ਉੱਧਰ ਦੇਖ ਲਓ, ਉਹ ਵੀ ਸਾਡੇ ਨੁਕਸਾਨ ਦੇਖ ਲਓ, ਹਲੇ ਵੀ ਕਰਾਉਣੇ ਠੀਕ, ਸਾਰਾ ਵੁੱਡ ਵਰਕ ਖਰਾਬ ਹੋਇਆ ਜਿਹੜਾ ਇੱਥੇ ਵੀ ਲੱਗਣਾ ਹੈ ਜੀ। ਤੇ ਇਹ ਹੁਣ ਮੈਂ ਵਿਛਾ ਲੈਂਦੀ ਹੁੰਦੀ ਹਾਂ ਕਦੇ ਕਦੇ ਕੱਢ ਕੇ, ਤੇ ਬਹੁਤ ਵਧੀਆ ਵੈਸੇ ਲੱਗਦਾ ਆਪਣੀਆਂ ਚੀਜ਼ਾਂ ਬਣਾਈਆਂ ਹੋਈਆਂ ਦੇਖ ਕੇ ਬਹੁਤ ਮਜ਼ਾ ਆਉਂਦਾ। ਤੁਸੀਂ ਵੀ ਦੱਸਿਓ ਵੀ ਤੁਸੀਂ ਕਿੰਨੀ ਕਿੰਨੀ ਕਢਾਈਆਂ ਕੀਤੀਆਂ, ਕੌਣ ਕੌਣ ਜਾਣਦਾ ਹੈ। ਹੁਣ ਵਾਲੀਆਂ ਕੁੜੀਆਂ ਤਾਂ ਖੈਰ ਨਾ ਟਾਈਮ ਆ ਉਹਨਾਂ ਕੋਲੇ ਕੱਢਣ ਦਾ ਤੇ ਨਾ ਕੋਈ ਕੱਢਦਾ। ਤੇ ਅਸੀਂ ਤਾਂ ਖੈਰ ਪੜ੍ਹਦੀਆਂ ਵੀ ਸੀਗੀਆਂ ਤੇ ਇਹੋ ਜਿਹੇ ਕੰਮ ਵੀ ਕਰਦੀਆਂ। ਸਾਡੀ ਮੰਮੀ ਸਾਨੂੰ ਇਹੋ ਜਿਹੇ ਕੰਮ ਵੀ ਨਾਲ ਜ਼ਰੂਰ ਸਿਖਾਉਂਦੇ ਸੀ, ਕਹਿੰਦੇ ਸੀ ਨਹੀਂ ਸਾਰਾ ਕੁਝ ਆਉਣਾ ਚਾਹੀਦਾ ਕੁੜੀਆਂ ਨੂੰ। ਆਹ ਮੈਂ ਤੁਹਾਨੂੰ ਦਿਖਾਈ ਦਿੱਤਾ ਅੱਲ ਪਟੱਲ ਜਿਹੜਾ ਮੈਂ ਖਰੀਦ ਕੇ ਲਿਆਈ ਹਾਂ ਉੱਥੋਂ। ਠੀਕ ਹੈ, ਤੇ ਤੁਸੀਂ ਜ਼ਰੂਰ ਦੱਸਿਓ ਇਹ ਤੋਂ ਕੈਸੀ ਲੱਗੀ ਮੇਰੀ ਸ਼ਾਪਿੰਗ। ਠੀਕ ਹੈ, ਕਮੈਂਟ ਕਰਕੇ ਦੱਸ ਦਿਆ ਕਰੋ ਤਾਂ ਕਿ ਮੈਨੂੰ ਪਤਾ ਲੱਗ ਜੇ ਵੀ ਤੁਹਾਡਾ ਤੁਸੀਂ ਦੇਖਿਆ ਧਿਆਨ ਨਾਲ ਕਿ ਨਹੀਂ ਦੇਖਿਆ।